ਗੁਰੂ ਮਹਾਰਾਜ ਦੀ ਬਹੁਤ ਪਾਵਨ ਪਵਿੱਤਰ ਹਜ਼ੂਰੀ 'ਚ ਬਿਰਾਜਮਾਨ ਗੁਰੂ ਰੂਪ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਂ ਕਾਫੀ ਹੋ ਗਿਆ, ਸੰਗਤ ਬਹੁਤ ਸਬਰ ਨਾਲ ਆਪਣੇ ਪਿਆਰੇ ਭਰਾ ਦੀ, ਆਪਣੇ ਮਹਿਬੂਬ ਕਲਾਕਾਰ ਦੀ ਇਸ ਅੰਤਮ ਵਿਦਾਇਗੀ ਵਿੱਚ ਪੂਰੇ ਸਬਰ ਨਾਲ ਸਤਿਗੁਰਾਂ ਦੇ ਚਰਨਾਂ 'ਚ ਬੈਠੀ ਰਹੀ ਹੈ। ਮਾਂ ਲਈ ਬਹੁਤ ਜਿਹੜਾ ਪੁੱਤਾਂ ਦਾ ਵਿਛੋੜਾ ਔਖਾ ਹੈ ਤੇ ਜਿਵੇਂ ਦੱਸਿਆ ਤੇ ਮਾਂ ਨੇ ਹੌਸਲਾ ਰੱਖਿਆ। ਪਹਿਲਾਂ ਵੀ ਸਰਦਾਰ ਕਰਮ ਸਿੰਘ ਜੀ ਬਜ਼ੁਰਗ ਜਿਹੜੇ ਇਸ ਸੰਸਾਰ ਤੋਂ ਚਲੇ ਗਏ ਤੇ ਬਾਪ ਦਾ ਵੀ ਉਹਨਾਂ ਨੇ ਸਿਰ ਤੇ ਹੱਥ ਰੱਖਿਆ, ਸਾਰਾ ਹੌਸਲਾ ਦਿੱਤਾ ਪਰਿਵਾਰ ਨੂੰ। ਅੱਜ ਵੀ ਵਾਹਿਗੁਰੂ ਮਿਹਰ ਕਰੇ, ਬਲ ਬਖਸ਼ੇ ਉਹਨਾਂ ਨੂੰ, ਇਸ ਸਾਰੇ ਪਰਿਵਾਰ ਨੂੰ, ਛੋਟੇ ਬੱਚਿਆਂ ਨੂੰ ਉਹ ਹੌਸਲਾ ਦੇ ਕੇ ਪਾਲਦੇ ਰਹਿਣ। ਸਾਡੀ ਭੈਣ ਬੋਲ ਕੇ ਗਈ ਹੈ, ਬੱਚੀ ਬੋਲ ਕੇ ਗਈ ਹੈ, ਗੱਲ ਨਹੀਂ ਰਹੀ, ਹੋ ਵੀ ਨਹੀਂ ਸਕਦੀ। ਪਰ ਜੋ ਮੇਰੇ ਤੋਂ ਪਹਿਲਾਂ ਗਰੇਵਾਲ ਸਾਹਿਬ ਨੇ ਵੀ ਕਿਹਾ ਕਿ ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ, ਇਹਨਾਂ ਦੇ ਨਜ਼ਦੀਕੀ ਪਰਿਵਾਰ ਨਾਲ ਵਧੀਆ, ਰਾਜਵੀਰ ਹੋਰਾਂ ਨਾਲ, ਔਰ ਸਾਡਾ ਫਰਜ਼ ਬਣਦਾ ਹੈ ਕਿਉਂਕਿ ਥੋੜੇ ਲੋਕ ਹੁੰਦੇ ਹੈ ਜਿਨ੍ਹਾਂ ਤੇ ਗੁਰੂ ਦੀ ਬਹੁਤ ਵੱਡੀ ਕਿਰਪਾ ਹੁੰਦੀ ਹੈ, ਜਿਹੜੇ ਆਪਣੇ ਮਾਪਿਆਂ ਦਾ ਨਾਂ, ਆਪਣੇ ਨਗਰ ਦਾ ਨਾਂ, ਆਪਣੀ ਬੋਲੀ ਦਾ ਨਾਂ, ਆਪਣੇ ਦੇਸ਼ ਦਾ ਨਾਂ, ਆਪਣੇ ਸੂਬੇ ਦਾ ਨਾਂ ਉੱਚਾ ਕਰਦੇ ਆ। ਚਾਹੇ ਉਮਰ ਬਹੁਤ ਥੋੜੀ ਮਿਲੀ ਰਾਜਵੀਰ ਹੋਰਾਂ ਨੂੰ, ਪਰ ਜਿਵੇਂ ਗੁਰਪ੍ਰੀਤ ਹੋਰਾਂ ਨੇ ਕਿਹਾ ਕਿ ਇੱਕ ਮਾਂ ਦਾ ਪੁੱਤ ਜਨਮ ਵੇਲੇ ਸੀ, ਹੁਣ ਲੱਖਾਂ ਮਾਵਾਂ ਰੋਂਦੀਆਂ। ਸਾਰੇ ਹੀ ਪੰਜਾਬੀ ਲੋਕਾਂ ਨੇ, ਭੈਣ ਭਰਾਵਾਂ ਨੇ, ਛੋਟਿਆਂ ਵੱਡਿਆਂ ਨੇ ਕਰੋੜਾਂ ਹੀ ਅਰਦਾਸਾਂ ਕਰਤੀਆਂ ਤੇ ਵੱਡਾ ਦੁੱਖ ਮਨਾਇਆ ਹੈ ਸਾਡੇ ਇਸ ਛੋਟੇ ਵੀਰ ਦਾ। ਜਿੰਨਾ ਹੌਸਲਾ ਉਹਨਾਂ ਦੇ ਨਾਲ ਦੇ ਸਾਥੀਆਂ ਨੇ ਪਰਿਵਾਰ ਲਈ ਦਿੱਤਾ ਤੇ ਦਿਖਾਇਆ, ਸ਼ਾਇਦ ਇਹ ਬਹੁਤ ਵੱਡੀ ਮਿਸਾਲ ਆ। ਵਾਹਿਗੁਰੂ ਮਿਹਰ ਰੱਖੇ। ਉਹਨਾਂ ਦੀ ਯਾਦ ਵਿੱਚ ਪੰਜਾਬ ਸਰਕਾਰ ਵੱਲੋਂ ਜਿਵੇਂ ਸਟੇਡੀਅਮ ਦੀ ਗੱਲ ਕੀਤੀ ਗਈ ਹੈ, ਹੋਰ ਸ਼ਾਇਦ ਇੱਕ ਮੈਨੂੰ ਸਰਪੰਚ ਸਾਹਿਬ ਸੜਕ ਦੀ ਗੱਲ ਦੱਸਦੇ ਸਨ। ਜੋ ਵੀ ਇਹ ਕਹਿਣਗੇ ਉਸ ਤਰ੍ਹਾਂ, ਕਿਉਂਕਿ ਮੁੱਖ ਮੰਤਰੀ ਸਾਹਿਬ ਹੋਰਾਂ ਨੇ ਆਪ ਹੀ ਕਿਹਾ ਤੇ ਮੇਰਾ ਫਰਜ਼ ਹੈ ਕਿ ਮੈਂ ਉਸ ਜਿਹੜੇ ਸੁਨੇਹੇ ਨੂੰ, ਉਸ ਵਾਅਦੇ ਨੂੰ ਤੁਹਾਡੇ ਨਾਲ ਨਿਭਾ ਕੇ ਦੇਵਾਂ। ਮੈਂ ਆਪਣੇ ਵੱਲੋਂ ਦੁਖੀ ਪਰਿਵਾਰ ਨਾਲ, ਸਾਡੀ ਮਾਂ ਨਾਲ, ਸਾਡੀ ਭੈਣ ਨਾਲ, ਬੱਚੀ ਨਾਲ, ਬੱਚੇ ਨਾਲ, ਸਾਡੀ ਹਮ ਸਫਰ ਉਹਨਾਂ ਦੀ ਭੈਣ ਜਿਹੜੀ ਸਾਡੀ, ਸਾਰਿਆਂ ਨਾਲ ਦੁੱਖ ਸਾਂਝਾ ਕਰਦਾ। ਪੰਜਾਬ ਸਰਕਾਰ ਵੱਲੋਂ ਵੀ ਦੁੱਖ ਵਿੱਚ ਸਾਂਝ ਪਾਉਣਾ, ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।